ਅੱਜ ਅਸੀਂ ਅੰਬੇਡਕਰ ਸੈਨਾ ਪੰਜਾਬ ਔਰ ਸਾਡੀ ਧਾਰਮਿਕ ਆਗੂ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਪੂਰੀ ਪ੍ਰਬੰਧਕ ਕਮੇਟੀ ਦੇ ਨਾਲ ਜਿਹੜਾ ਹੈ ਕਲਕੱਤੇ ਦੇ ਵਿੱਚ ਜਿਹੜੀ ਘਟਨਾ ਹੋਈ ਆ ਉਹਦੇ ਸਬੰਧ ਵਿੱਚ ਮਾਨਯੋਗ ਐਸ.ਡੀ.ਐਮ ਸਾਹਿਬ ਨੂੰ ਰਾਸ਼ਟਰਪਤੀ ਜੀ ਦੇ ਨਾਮ ਮੰਗ ਪੱਤਰ ਦੇਣ ਆਏ ਆ ਗੁਰਬਾਣੀ ਦਾ ਪਾਵਨ ਪਵਿੱਤਰ ਸ਼ਬਦ ਹੈ ਸੋ ਪਿਉ ਮੰਦਾ ਆਖੀ ਜਿੱਤ ਜਮੇ ਰਜਾਨ ਗੁਰਬਾਣੀ ਦੇ ਵਿੱਚ ਗੁਰੂ ਮਹਾਰਾਜ ਨੇ ਔਰਤ ਨੂੰ ਬਹੁਤ ਉੱਚੀ ਪਦਵੀ ਦਿੱਤੀ ਆ ਔਰਤ ਨੇ ਸੂਰਬੀਰਾਂ ਨੂੰ ਯੋਧਿਆਂ ਨੂੰ ਮਹਾਵਲੀਆਂ ਨੂੰ ਜਨਮ ਦਿੱਤਾ ਔਰ ਅੱਜ ਵੀ ਜਿਹੜਾ ਹੈਗਾ ਆ ਅਸੀਂ ਆਪਣੇ ਆਪ ਨੂੰ ਯਾਦ ਕਹਿੰਦੇ ਯਾਦ ਮੁਲਕ ਦੇ ਵਿੱਚ ਰਹਿੰਦੇ ਆ ਪਰ ਔਰਤ ਦੀ ਜਿਹੜੀ ਦਸ਼ਾ ਹੈ ਉਹ ਤੁਹਾਡੇ ਸਾਹਮਣੇ ਹੀ ਆ ਔਰਤੇ ਕਿੰਨਾ ਜ਼ੁਲਮ ਜਤੀ ਹੋ ਰਹੀ ਆ ਔਰ ਅਸੀਂ ਇਹ ਸਰਕਾਰਾਂ ਨੂੰ ਮੰਗ ਕਰਦੇ ਆ ਵੇ ਇਦਾਂ ਦੇ ਜਿਹੜੇ ਹੈਗੇ ਆ ਦਰਿੰਦੇ ਹੈਗੇ ਆ ਇਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇ ਕੇ ਫਾਂਸੀ ਤੇ ਲਟਕਾਇਆ ਜਾਵੇ ਜੈ ਭੀਮ ਜੈ ਭਾਰਤ ਅੱਜ ਭਾਰਤ ਦੀ ਧਰਤੀ ਤੇ ਐਡਾ ਸ਼ਰਮਨਾਕ ਜਿਹੜਾ ਉਹ ਘਟਨਾ ਜਿਹੜੀ ਪੇਸ਼ ਆਈ ਹੈ ਔਰ ਸਰਕਾਰਾਂ ਨੇ ਉਹਦੇ ਤੇ ਕੋਈ ਐਡਾ ਬਿਆਨ ਨਹੀਂ ਦਿੱਤਾ ਕੋਈ ਕਾਰਵਾਈ ਨਹੀਂ ਹੋਈ ਜਦਕਿ ਬੜੀ ਇਹ ਪੂਰੇ ਮੁਲਕ ਨੂੰ ਸ਼ਰਮਸ਼ਾਰ ਕਰਨ ਦੇਣ ਵਾਲੀ ਘਟਨਾ ਹੈ ਜਿਸ ਲੜਕੀ ਨੇ ਡਾਕਟਰ ਬਣ ਕੇ ਬੇਅੰਤ ਲੋਕਾਂ ਦੇ ਕਸ਼ਟ ਦੂਰ ਕਰਨੇ ਸੀ ਉਹਨੂੰ ਕੋਹ ਕੋਹ ਕੇ ਦਰਿੰਦਗੀ ਨਾਲ ਉਹਦਾ ਬਲਾਤਕਾਰ ਕੀਤਾ ਗਿਆ ਉਹਦੀ ਪੱਤ ਲੁੱਟੀ ਗਈ ਉਹਨਾਂ ਮੌਤ ਦੇ ਘੜੇ ਤਾਰਤਾ ਗਿਆ ਬੜਾ ਸ਼ਰਮਨਾਕ ਹੈ ਔਰ ਇੱਥੇ ਸਮੁੱਚੀ ਮਨੁੱਖਤਾ ਦਾ ਜਿਹੜਾ ਸਿਰ ਹੈ ਉਹ ਸ਼ਰਮਨਾ ਝੁਕਦਾ ਹੈ ਸੋ ਇਸ ਸੰਦਰਭ ਦੇ ਅੰਦਰ ਅੱਜ ਅਸੀਂ ਸ੍ਰੀ ਗੁਰੂ ਅਵਦਾਸ ਮਹਾਰਾਜ ਦੇ ਤਪੋਸਥਾਨ ਸ੍ਰੀ ਖਰਾਲਗੜ੍ਹ ਸਾਹਿਬ ਤੋਂ ਸਮੂਚੀ ਪ੍ਰਬੰਧਕ ਕਮੇਟੀ ਤੇ ਮੇਡ ਕਰ ਸੈਨਾ ਕਲਵੰਤ ਭੁੱਲੋ ਜੀ ਦੇ ਨਾਲ ਸਮੂਚੀ ਟੀਮ ਅਜਮਾਨਜੋਗ ਐਸਡੀਐਮ ਸਾਹਿਬ ਨੂੰ ਇੱਕ ਅਸੀਂ ਮੈਮੋਰੰਡਮ ਦੇਣ ਆਏ ਆ ਇਹ ਮੈਮੋਰੰਡਮ ਅਸੀਂ ਆਪਣੀ ਰਾਜਧਾਨੀ ਦਿੱਲੀ ਵਿਖੇ ਮਾਨਜੋਗ ਰਾਸ਼ਟਰਪਤੀ ਜੀ ਦੇ ਨਾਮ ਲਿਖਿਆ ਹੈ ਤਾਂ ਕਿ ਉਹਨਾਂ ਕਾਤਲਾਂ ਨੂੰ ਉਹਨਾਂ ਦਰਿੰਦਿਆਂ ਨੂੰ ਫਾਂਸੀ ਹੋ ਸਕੇ ਸਰਕਾਰ ਨੂੰ ਚਾਹੀਦਾ ਹੈ ਕਿ ਇਦਾਂ ਦਾ ਬਿੱਲ ਲੈ ਕੇ ਆਣ ਵਿੜਸ਼ੀਤੀ ਬਿੱਲ ਆ ਜਾਂਦੇ ਕਿ ਕਿਸਾਨਾਂ ਦੇ ਜ਼ਮੀਨ ਖੋਣੀ ਹੈ ਕੋਈ ਹੋਰ ਲਾਗੂ ਕਰਨਾ ਤਾਂ ਬਿੱਲ ਬੜੀ ਅਲਦੀ ਬਣ ਜਾਂਦੇ ਨੇ ਪਰ ਅਜਿਹਾ ਬਿੱਲ ਕਿਉਂ ਨਹੀਂ ਬਣ ਰਿਹਾ ਜਿਸ ਬਿੱਲ ਨਾਲ ਇਹ ਜਿਹੜੀਆਂ ਭਾਰਤ ਦੀਆਂ ਬੇਟੀਆਂ ਆ ਭਾਰਤ ਦੀਆਂ ਬੱਚੀਆਂ ਆ ਜਿਹੜੀਆਂ ਜਿਨ੍ਹਾਂ ਅੰਦਰ ਕਲਾ ਹੈ ਜਿਨ੍ਹਾਂ ਅੰਦਰ ਕੁਸ਼ ਕਰਨ ਗੁਜਰਨ ਦਾ ਜੋਸ਼ ਹੈ ਜਿਨ੍ਹਾਂ ਅੰਦਰ ਕੈਲੀਬਰ ਹੈ ਉਹਨਾਂ ਨੂੰ ਇਦਾਂ ਦਰਿੰਦਗੀ ਨਾਲ ਮਾਰਿਆ ਜਾਂਦਾ ਉਹਨਾਂ ਨੂੰ ਬਚਾਉਣ ਦਾ ਕਿਉਂ ਨਹੀਂ ਬਿੱਲ ਅੱਜ ਤੱਕ ਆ ਰਿਹਾ ਸੋ ਮੈਂ ਇਹ ਪੰਜਾਬ ਸਰਕਾਰ ਨੂੰ ਵੀ ਇਸ ਮਾਧਿਅਮ ਤੋਂ ਬੇਨਤੀ ਕਰੂੰਗਾ ਸਰ ਭਗਵਾਨ ਸਿੰਘ ਮਾਨ ਨੂੰ ਇਹ ਉਹ ਵੀ ਸਰਕਾਰ ਨੂੰ ਸੈਂਟਰ ਨੂੰ ਲਿਖ ਕੇ ਭੇਜਣ ਤਾਂ ਕਿ ਜਿਹੜਾ ਇਹ ਇੱਕ ਬਿੱਲ ਇਦਾਂ ਬਣ ਸਕੇ ਸੈਂਟਰ ਵੀ ਇਦਾਂ ਬਣਾਵੇ ਬਿੱਲ ਪੰਜਾਬ ਸਰਕਾਰ ਵੀ ਇਦਾਂ ਬਿੱਲ ਬਣਾਵੇ ਜਿੱਥੇ ਬੱਚੀਆਂ ਜਿਹੜੀਆਂ ਆ ਉਹ ਸੁਰੱਖਿਆਤ ਹੋਣ ਕਲੀਆਂ ਬੱਚੀਆਂ ਹੀ ਨਹੀਂ ਆਮ ਜਿਹੜੀ ਆਵਾਮ ਹੈ ਉਹ ਪੂਰੀ ਡਰ ਹੋ ਕੇ ਆਰਾਮ ਦੇ ਨਾਲ ਆਪਣਾ ਕੰਮ ਕਰ ਸਕਣ ਸੋ ਅੱਜ ਜਿਵੇਂ ਬਾਬਾ ਕੇਵਲ ਸਿੰਘ ਜੀ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਤਪੱਸਥਾਨ ਖਾਗੜ ਸਾਹ ਨੇ ਦੱਸਿਆ ਕੀ ਅੱਜ ਉਸ ਡਾਕਟਰ ਬੱਚੀ ਦੇ ਨਾਲ ਜਿਵੇਂ ਦਰਿੰਦਿਆਂ ਨੇ ਦਰਿੰਦਗੀ ਦੇ ਨਾਲ ਬਲਾਤਕਾਰ ਕੀਤਾ ਔਰ ਉਹਨੂੰ ਮਗਾਧਾ ਕਾਟ ਰਤਾਰਿਆ ਉਹਦੇ ਸਬੰਧ ਦੇ ਵਿੱਚ ਅਸੀਂ ਤਾਪਸਥਾਨ ਵੱਲੋਂ ਤੇ ਅਮੇਡਕਰ ਸੈਨਾ ਵੱਲੋਂ ਸਾਂਝਾ ਮੰਗ ਪੱਤਰ ਦੇਣ ਆਏ ਹਾਂ ਤਾਂ ਜੋ ਇਹਨਾਂ ਦਰਿੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਧੰਨਵਾਦ